ਅਚਾਬਾ ਜੀ ਜਿਹੜੇ ਬੰਦੇ ਉਸਤਾਦਾਂ ਕੋ ਸਿੱਖ ਕੇ ਮੁਰਗੇ ਉਸਤਾਦਾਂ ਨੂੰ ਅੱਖਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਹਨਾ ਉਹ ਬੰਦੇ ਜ਼ਰਾ ਇਸ ਗੱਲ ਤੇ ਲਾਜ਼ਮੀ ਤਵੱਜੂ ਕਰਕੇ ਜਾਇਓ ਇੱਕ ਪਿੰਡ 'ਚ ਨਾ ਇੱਕ ਜ਼ਿਮੀਂਦਾਰ ਸੀ ਉਹਨੇ ਕਾਫੀ ਮਾਲ ਡੰਗਰ ਰੱਖਿਆ ਸੀ ਇੱਕ ਉਹਨੇ ਖੋਤਾ ਵੀ ਰੱਖਿਆ ਸੀ ਤੇ ਇੱਕ ਉਹਨੇ ਕੱਟਾ ਵੀ ਰੱਖਿਆ ਸੀਗਾ ਖੋਤੇ ਉੱਤੇ ਨਾ ਉਹ ਸਾਰੇ ਡੰਗਰਾਂ ਦੇ ਪੱਠੇ ਲੈ ਕੇ ਹੁੰਦਾ ਸੀਗਾ ਤੇ ਖੋਤੇ ਨੇ ਨਾ ਇੱਕ ਦਿਨ ਕੱਟੇ ਕੋ ਗਲਾ ਸਿਕਵਾ ਕਰਨਾ ਸ਼ੁਰੂ ਕਰ ਦਿੱਤਾ ਕਿ ਯਾਰ ਕਟਿਆ ਮੇਰੀ ਕਾਦੀ ਜ਼ਿੰਦਗੀ ਆ ਮਾ ਤੁਹਾਡੇ ਸਾਰੇ ਮਾਲ ਡੰਗਰ ਦੇ ਪੱਠੇ ਲੈ ਕੇ ਆਉਣਾ ਵਾ ਸਾਰੀ ਦਿਹਾੜੀ ਪੱਠੇ ਢੋਟੋ ਮੈਂ ਖੱਪ ਜਾਣਾ ਮੇਰੇ ਉੱਤੇ ਤੇ ਜ਼ੁਲਮ ਹੀ ਬੜਾ ਹੁੰਦਾ ਆ ਮੈਨੂੰ ਕੋਈ ਛੁੱਟੀ ਨਹੀਂ ਲੱਭਦੀ ਹੁਣ ਕਟਾ ਖੋਤੇ ਨੂੰ ਆਂਦਾ ਕਿ ਖੋਤੇ ਆ ਤੇਰੀ ਮੈਂ ਕੱਲ ਨੂੰ ਛੁੱਟੀ ਕਰਾ ਦਵਾ ਤੇ ਫਿਰ ਹੁਣ ਖੋਤਾ ਕਹਿੰਦਾ ਕਿ ਕਟਿਆ ਜੇ ਤੂੰ ਕੱਲ ਨੂੰ ਮੇਰੀ ਛੁੱਟੀ ਕਰਾ ਦਵੇਂ ਨਾ ਤੇ ਮੈਂ ਤੈਨੂੰ ਆਪਣਾ ਉਸਤਾਦ ਮੰਨਾ ਕਟਾ ਕਹਿੰਦਾ ਕਿ ਠੀਕ ਹੋ ਗਿਆ ਕੱਲ ਨੂੰ ਸਮਝ ਲੈ ਤੇਰੀ ਛੁੱਟੀ ਆ ਕਟਾ ਹੁਣ ਖੋਤੇ ਨੂੰ ਆਂਦਾ ਕਿ ਕੱਲ ਨੂੰ ਜਦੋਂ ਤੈਨੂੰ ਮਾਲਕ ਰੇੜੇ 'ਚ ਜੋਣ ਵਾਸਤੇ ਆਵੇ ਨਾ ਤੇ ਤੂੰ ਆਪਣੀ ਇੱਕ ਪਿਛਲੀ ਲੱਤ ਥੱਲੇ ਨਹੀਂ ਖੋਤਾ ਕਹਿੰਦਾ ਕਿ ਕਟਿਆ ਇਹਦੇ ਨਾਲ ਕੀ ਫਾਇਦਾ ਹੋਣਾ ਮੈਨੂੰ ਕਟਾ ਕਹਿੰਦਾ ਬੱਸ ਕਿ ਤੂੰ ਜਦੋਂ ਕੱਲ ਨੂੰ ਮਾਲਕ ਨੇ ਆਉਣਾ ਹਨਾ ਤੂੰ ਆਪਣੀ ਲਤ ਨਹੀਂ ਇੱਕ ਥੱਲੇ ਲਾਉਣੀ ਪਿਛਲੀ ਖੋਤਾ ਕਹਿੰਦਾ ਕਿ ਠੀਕ ਹੋ ਗਿਆ ਨਾ ਲਾਵਾਂਗੇ ਲਾਪਾ ਲਾਤਾ ਪਾ ਥੱਲੇ ਹੁਣ ਅਗਲੇ ਦਿਨ ਮਾਲਕ ਆਉਂਦਾ ਸਵੇਰ ਸਵੇਰ ਖੋਤੇ ਨੂੰ ਖੋਲਦਾਰ ਕਿੱਲੇ ਉਤੋਂ ਤੇ ਰੇੜੀ ਜੀ ਜੋਣ ਵਾਸਤੇ ਜਦੋਂ ਲਿਜਾਂਦਾ ਹਨਾ ਤੇ ਖੋਤਾ ਲਤ ਨਹੀਂ ਥੱਲੇ ਲਾਉਂਦਾ ਹੁਣ ਮਾਲਕ ਬਥੇਰਾ ਖਿੱਚਾ ਧੂਆ ਕਰਦਾ ਕਿ ਪੱਠੇ ਲਿਓਣੇ ਸਾਰੇ ਡੰਗਰਾਂ ਦੇ ਅਗਰ ਖੋਤਾ ਨਾ ਰੇੜੀ ਜੀ ਜੁਪਿਆ ਤਾਂ ਮਾਲ ਡੰਗਰ ਦੇ ਪੱਠੇ ਕਿਵੇਂ ਆਉਣੇ ਆ ਉਹ ਬਥੇਰਾ ਖਿਚਾ ਧੂਆ ਕਰਦਾ ਪਰ ਖੋਤਾ ਲੱਤ ਥੱਲੇ ਨਹੀਂ ਲਾਉਂਦਾ ਹੁਣ ਮਾਲਕ ਕੀ ਕਰਦਾ ਖੋਤੇ ਨੂੰ ਛੱਡ ਦਿੰਦਾ ਤੇ ਕੱਟੇ ਨੂੰ ਖੋਲ ਕੇ ਰੇੜੀ ਦੀ ਜੋ ਲੈਂਦਾ ਤੇ ਜਦੋਂ ਕੱਟੇ ਨੂੰ ਜੋ ਕੇ ਲੈ ਜਾਂਦਾ ਉਹਨਾਂ ਤੇ ਖੋਤਾ ਹੱਸਦਾ ਕੱਟੇ ਵਾਲੇ ਵੇਖ ਕੇ ਕਿ ਮੇਰੀ ਜਾਨ ਬਚ ਗਈ ਆ ਤੇ ਕੱਟੇ ਦੀ ਜਾਨ ਫਸ ਗਈ ਆ ਹੁਣ ਖੈਰ 2-4 ਦਿਨਾਂ ਲਗਾਤਾਰ ਕੱਟਾ ਪੱਠੇ ਲਿਆਉਂਦਾ ਖੋਤਾ ਲੱਤ ਨਹੀਂ ਥੱਲੇ ਲਾਉਂਦਾ ਹੁਣ ਮਾਲਕ ਜਿਹੜਾ ਬਥੇਰੇ ਦਵਾਦਾਰੂ ਕਰਦਾ ਹਕੀਮਾਂ ਨੂੰ ਲਿਆਉਂਦਾ ਆ ਉਹ ਹਕੀਮ ਵੇਖ ਕੇ ਹੈਰਾਨ ਤੇ ਪਰੇਸ਼ਾਨ ਹੋ ਜਾਂਦੇ ਕਿ ਲੱਤ ਵੀ ਠੀਕ ਆ ਖੋਤੇ ਦੀ ਪਰ ਲੱਤ ਥੱਲੇ ਕਿਉਂ ਨਹੀਂ ਲਾਉ ਹੁਣ ਜਦੋਂ 10-15 ਦਿਨ ਲੰਘ ਜਾਂਦੇ ਹਨਾ ਮੁਸਲਸਲ ਰੋਜ਼ਾਨਾ ਕਟੇ ਨੇ ਪੱਠੇ ਲਿਆਉਣੇ ਖੋਤੇ ਨੇ ਵੇਲੇ ਆ ਪੱਠੇ ਖੁਰਲੀ ਉੱਤੇ ਖਾਣੇ ਬੈਠ ਕੇ ਨਾਲੇ ਕਟਿਆ ਲੈ ਵੇਖ ਕੇ ਹਸਣਾ ਤੇ ਕਟਾ ਇੱਕ ਦਿਨ ਖੋਤੇ ਨੂੰ ਆਂਦਾ ਕਿ ਖੋਤਿਆ ਵੇਖ ਤੇਰੀ ਮੇਰੀ ਇੱਕ ਦਿਨ ਦੀ ਗੱਲ ਹੋਈ ਸੀਗੀ ਤੂੰ ਆਖਿਆ ਸੀਗਾ ਕਿ ਮੇਰੀ ਇੱਕ ਦਿਨ ਛੁੱਟੀ ਕਰਾ ਦੇ ਕਿ ਮੈਂ ਤੈਨੂੰ ਉਸਤਾਦ ਮਨੂਨ ਤੇ ਅੱਜ 15-20 ਦਿਨ ਹੋ ਗਏ ਤੇ ਤੇਰੀ ਮਿਹਰਬਾਨੀ ਆਪਣਾ ਕੰਮ ਸਾਂਭ ਪੱਠੇ ਲਿਆਉਣ ਵਾਲਾ ਮੈਂ ਦੋ-ਦੋ ਕੰਮ ਕਰਦਾ ਹਾਂ ਪੱਠੇ ਵੀ ਲਿਆਉਣਾ ਆ ਤੇ ਪੈਲੀਆਂ ਵਿੱਚ ਹਾਲ ਵੀ ਦੇਣਾ ਆ ਮੇਰੇ ਕੋਲ ਦੋ-ਦੋ ਕੰਮ ਨਹੀਂ ਹੁੰਦੇ ਤੇ ਤੂੰ ਆਪਣਾ ਕੰਮ ਤੇ ਖੋਤਾ ਗੋ ਕਟੇ ਨੂੰ ਪਤਾ ਕੀ ਜਾਂਦਾ ਆ ਕਿ ਕਟਿਆ ਹੁਣ ਤੇ ਜ਼ਿੰਦਗੀ ਜੀਣ ਦੀ ਚਾਸ ਆਈ ਆ ਕਿ ਹੁਣ ਤੇ ਜ਼ਿੰਦਗੀ ਜੀਣ ਦੀ ਚਾਸ ਆਈ ਆ ਮੈਂ ਤੇ ਲਤ ਨਹੀਂ ਥੱਲੇ ਲਾਉਣੀ ਹੁਣ ਸਾਰੀ ਜ਼ਿੰਦਗੀ ਤੂੰ ਲਿਆ ਪੱਠੇ ਤੂੰ ਜਾਣੇ ਤੇਰਾ ਕੰਮ ਜਾਣੇ ਆਪਾਂ ਸਕੂਨ ਦੇ ਨਾਲ ਖੁਰਲੀ ਦੇ ਬੱਦੇ ਆ ਖਾ ਲਿਆ ਸੌਂ ਲਿਆ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈ ਹੁਣ ਕਟਾ ਨਾ ਖੋਤੇ ਦੀ ਗੱਲ ਸੁਣ ਕੇ ਬੜਾ ਪਰੇਸ਼ਾਨ ਹੋ ਜਾਂਦਾ ਤੇ ਜ਼ਿਹਨ ਵਿੱਚ ਸੋਚਦਾ ਆ ਕਿ ਬੰਦਿਆ ਇਸ ਖੋਤੇ ਦਾ ਇਲਾਜ ਕਰਨਾ ਹੀ ਪੈਣਾ ਆ ਇੰਜ ਤੇ ਇਹਨੇ ਬਾਜ਼ ਨਹੀਂ ਹੋਣਾ ਤੇ ਹੁਣ ਕਟਾ ਇੱਕ ਦਿਨ ਨਾ ਪੱਠੇ ਲਿਆ ਕੇ ਨਾ ਤੇ ਖੋਤੇ ਕੋ ਆ ਜਾਂਦਾ ਖੋਤੇ ਨੂੰ ਆਂਦੇ ਕਿ ਖੋਤਿਆ ਬਥੇਰੀਆਂ ਚਸਾ ਮਾਰ ਲੀਆਂ ਤੂੰ ਬਥੇਦੀ ਜੀਲੀ ਜ਼ਿੰਦਗੀ ਹੁਣ ਤੇਰੀ ਜ਼ਿੰਦਗੀ ਦਾ ਅੰਡ ਹੋ ਗਿਆ ਵਾ ਦੋ ਦਿਹਾੜੇ ਤੇਰੇ ਕੋਲ ਜੀਲਾ ਜਿੰਨਾ ਜੀਣਾ ਨਹੀਂ ਖਾਲਾ ਜਿੰਨੇ ਪੱਠੇ ਖਾਣਾ ਹੀ ਖੋਤਾ ਬੜੀ ਹੈਰਾਨੀ ਦੇ ਨਾਲ ਕਟੇ ਨੂੰ ਆਂਦਾ ਕਿ ਕਟਿਆ ਕੀ ਹੋ ਗਿਆ ਵਾ ਖੈਰ ਨਾ ਬੋਲ ਕੀ ਗੱਲਾਂ ਕਰੀ ਜਾਣਾ ਕਟਾ ਆਂਦਾ ਕਿ ਅੱਜ ਨਾ ਪੈਲੀਆਂ ਵਿੱਚ ਉਥੇ ਬੰਦੇ ਤੁਰੇ ਫਿਰਦੇ ਸੀ ਸ਼ਿਕਾਰੀ ਕੋਈ ਤੇ ਉਹ ਗਿੱਦੜ ਵੀ ਫੜੀ ਆਉਂਦੇ ਸੀ ਲੂੰਬੜ ਵੀ ਫੜੀ ਆਉਂਦੇ ਸੀ ਜਿਹੜਾ ਪਰਿੰਦਾ ਜਿਹੜਾ ਜਾਨਵਰ ਉਹਦੇ ਹੱਥ ਹੁੰਦਾ ਸੀ ਨਾ ਉਹ ਸਾਰਿਆਂ ਦਾ ਸ਼ਿਕਾਰ ਕਰੀ ਹੁੰਦੇ ਸੀ ਕਿ ਤੇ ਮਾਲਕ ਨੇ ਉਹਨਾਂ ਬੰਦਿਆਂ ਨੂੰ ਪੁੱਛਿਆ ਵਾ ਤੇ ਤੁਸੀਂ ਖੋਤਾ ਵੀ ਖਾ ਲੈਂਦੇ ਜੇ ਕਿ ਨਹੀਂ ਉਹ ਅੱਗੋਂ ਬੰਦੇ ਆਂਦੇ ਸੀ ਕਿ ਅਸੀਂ ਸਭ ਕੁਝ ਖਾ ਲੀਦਾ ਖੋਤਾ ਤੇ ਅਸੀਂ ਬੜੇ ਸ਼ੌਕ ਦੇ ਨਾਲ ਖਾਂਦੇ ਆ ਤੇ ਮਾਲਕ ਨੇ ਨਾ ਪਰਸੋਂ ਦਾ ਟਾਈਮ ਦੇ ਦਿੱਤਾ ਉਹਨਾਂ ਨੂੰ ਕਿ ਪਰਸੋਂ ਨੂੰ ਫਲਾਨੀ ਜਗ੍ਹਾ ਤੇ ਮੇਰੀ ਵਿਹਲੀ ਆ ਉੱਥੇ ਮੇਰੇ ਕੋਲ ਇੱਕ ਖੋਤਾ ਖਲੋਤਾ ਨਕਾਰਾ ਉਹ ਮੇਰੇ ਕਿਸੇ ਕੰਮ ਨਹੀਂ ਅੱਗੇ ਉੱਤੇ ਪੱਠੇ ਲਿਆਉਣਾ ਸੀ ਚਲੋ ਮੈਨੂੰ ਕੋਈ ਫਾਇਦਾ ਸੀ ਹੁਣ ਉਹਦੀ ਹੋ ਗਈ ਹੈ ਲੱਤ ਖਰਾਬ ਤੇ ਪਰਸੋਂ ਆ ਕੇ ਨਾ ਉਹ ਖੋਤਾ ਲੈ ਜੀ ਉਹ ਵੀ ਖਾ ਜੀਓ ਤੁਸੀਂ ਹੁਣ ਖੋਤਾ ਤੇਰੇ ਕੋਲ ਟਾਈਮ ਦੂਆਂ ਦੇਣਾ ਦਾ ਆ ਖਾਲਾ ਜਿੰਨੇ ਪੱਠੇ ਖਾਉਣੇ ਕੋਈ ਗੱਲ ਨਹੀਂ ਮੈਂ ਆਪੇ ਪੱਠੇ ਲਿਆਉਂਦਾ ਰਹੂੰਗਾ ਹੁਣ ਜਿੱਦੋਂ ਖੋਤਾ ਕੱਟੇ ਦੀ ਇੰਨੀ ਗੱਲ ਸੁਣਦਾ ਹਨ ਤੇ ਖੋਤਾ ਹਰਾਨ ਤੇ ਪਰੇਸ਼ਾਨ ਹੋ ਜਾਂਦਾ ਹੈ ਪੱਠੇ ਖਾਣੇ ਛੱਡ ਦਿੰਦਾ ਕੋਤਾ ਤੇ ਜਿੱਦੋਂ ਅਗਲਾ ਦਿਨ ਆਉਂਦਾ ਹਨਾ ਸਵੇਰ ਸੁਬਾਹ ਹੁੰਦੀ ਆ ਤੇ ਖੋਤਾ ਐਨ ਟਸ਼ਨ ਬਸ਼ਨ ਹੋ ਕੇ ਖਲੋ ਜਾਂਦਾ ਜਿੱਦੋਂ ਮਾਲਕ ਆਉਂਦਾ ਹਨਾ ਕੱਟੇ ਨੂੰ ਜੋਣ ਵਾਸਤੇ ਰੇੜੀ 'ਚ ਮਾਲਕ ਦੇ ਹੀ ਸਮਝਦਾ ਹਨਾ ਕਿ ਖੋਤੇ ਦੀ ਲੱਤ ਖਰਾਬ ਆ ਕੱਟਾ ਜੋਣਾ ਹੁਣ ਜਿੱਦੋਂ ਮਾਲਕ ਆਉਂਦਾ ਉਹਨੇ ਖੋਤਾ ਮਾਰਦਾ ਪੁੱਠੀਆਂ ਛਾਲਾਂ ਉੱਥੇ ਉਹ ਮਾਲਕ ਕਹਿੰਦਾ ਕਿ ਲੱਗਦਾ ਕਿ ਖੋਤੇ ਦੀ ਲੱਤ ਠੀਕ ਹੋ ਗਈ ਹੈ ਜੋ ਕੇ ਵੇਖਦਾ ਰੇੜੀ ਚ ਕੀਪਤਾ ਟੁਰ ਪਵੇ ਹੁਣ ਮਾਲਕ ਨਾ ਖੋਤੇ ਨੂੰ ਜੋਂਦਾ ਰੇੜੀ ਚ ਤੇ ਖੋਤਾ ਮਾਰਦਾ ਟੀਜਣੇ ਭੱਜਾ ਹੀ ਜਾਂਦਾ ਕੋਈ ਪਰਵਾਹ ਨਹੀਂ ਉਹਨੂੰ ਕਿ ਮੇਰੀ ਲੱਤ ਕਦੇ ਖਰਾਬ ਵੀ ਹੋਈ ਸੀ ਖੋਤਾ ਤੇ ਕਰਦਾ ਨਾਟਕ ਹੁਣ ਜਦੋਂ ਜੋ ਲੈਂਦਾ ਆ ਨਾ ਖੋਤੇ ਨੂੰ ਰੇੜੀ ਵਿੱਚ ਤੇ ਕੱਟਾ ਪਤਾ ਕੀ ਜਾਂਦਾ ਪਿੱਛੋਂ ਖੋਤੇ ਨੂੰ ਕਿ ਖੋਤੇਆ ਜਿਨ੍ਹਾਂ ਉਸਤਾਦਾਂ ਕੋ ਸਿੱਖਿਆ ਹੋਵੇ ਨਾ ਮੁੜ ਕੇ ਉਹਨਾਂ ਉਸਤਾਦਾਂ ਦੇ ਵਾਰ ਨਹੀਂ ਚਲਾਈ ਦੇ ਤੇ ਗੱਲ ਕਰਨ ਦਾ ਮਤਲਬ ਇਹ ਆ ਕਿ ਜਿਹਨਾਂ ਉਸਤਾਦਾਂ ਕੋ ਸਿੱਖਿਆ ਹੋਵੇ ਨਾ ਮੋੜ ਕੇ ਉਹ ਨਾ ਉਸਤਾਦਾਂ ਦੇ ਬਾਰੇ ਗੱਲਾਂ ਨਹੀਂ ਕਰੀਦੀਆਂ ਤੇ ਉਹਨਾਂ ਉਸਤਾਦਾਂ ਨੂੰ ਟੀਚਰਾ ਨਹੀਂ ਕਰੀਦੀਆਂ ਠੀਕ ਆ ਤੁਸੀਂ ਸਿੱਖਿਆ ਵਾ ਠੀਕ ਆ ਉਸਤਾਦਾਂ ਦੀ ਇੱਜ਼ਤ ਕਰੋ ਕੋਸ਼ ਸ਼ਾਗਿਰਦ ਇਹੋ ਜੇ ਹੁੰਦੇ ਆ ਕਿ ਜਿਹੜੇ ਉਸਤਾਦਾਂ ਕੋ ਸਿੱਖੇ ਨਾ ਜਿੱਦ ਉਹਨਾਂ ਦੀ ਥੋੜੀ ਜੀ ਗੁੱਡੀ ਚੜਨ ਲੱਗਦੀ ਹੈ ਨਾ ਉਹ ਮੋੜ ਕੇ ਆਪਣੇ ਉਸਤਾਦਾਂ ਦੀਆਂ ਜੜਾਂ ਵੜਨੀਆਂ ਸ਼ੁਰੂ ਕਰ ਦਿੰਦੇ ਆ ਜਿਨ੍ਹਾਂ ਰੁੱਖਾਂ ਦੀ ਛਾਂ ਥੱਲੇ ਬਹਿ ਕੇ ਉਹਨਾਂ ਨੇ ਇਲਮ ਹਾਸਲ ਕੀਤਾ ਹੁੰਦਾ ਨਾ ਮੋੜ ਕੇ ਉਹ ਰੁੱਖ ਉਹਨਾਂ ਨੂੰ ਬੁਰੇ ਲੱਗਣ ਲੱਗ ਪੈਂਦੇ ਆ ਮੁਰਕੇ ਆਪਣੇ ਆਪ ਨੂੰ ਇਹ ਸਮਝਦਿਆ ਕਿ ਸਾਡੇ ਤੋਂ ਵੱਡਾ ਰੁੱਖ ਕਿਹੜਾ ਆ ਹੁਣ ਅਸੀਂ ਲੋਕਾਂ ਨੂੰ ਛਾਂ ਦੇਣੀ ਆ ਜਿਸ ਰੁੱਖ ਦੀ ਛਾਂ ਥੱਲੇ ਬਹਿ ਕੇ ਅਸੀਂ ਲਿਮਹਾ ਹਾਸਲ ਕੀਤਾ ਨਾ ਉਹ ਰੁੱਖ ਦੀਆਂ ਜੜ੍ਹਾਂ ਵੜ ਦੋ ਤਾਂ ਕਿ ਉਸ ਰੁੱਖ ਦੀ ਛਾਂ ਥੱਲੇ ਕੋਈ ਨਾ ਬੋਵੇ ਹੁਣ ਜਿਹੜਾ ਬੋਵੇ ਸਾਡੀ ਛਾਂ ਥੱਲੇ ਬੋਵੇ ਤੇ ਇਹ ਗੱਲ ਗਲਤ ਆ ਉਹ ਕਹਿੰਦੇ ਹੁੰਦੇ ਆ ਕਿ ਬਾਬਿਆਂ ਤੋਂ ਬਗੈਰ ਬੱਕਰੀਆਂ ਨਹੀਂ ਚੜਦੀਆਂ ਤੇ ਉਸਤਾਦ ਜਿਹੋ ਜਿਹਾ ਵੀ ਹੋਵੇ ਨਾ ਤੇ ਉਸਤਾਦ ਉਸਤਾਦ ਹੁੰਦਾ ਆ ਤੁਸੀਂ ਜਿੱਡੇ ਵੱਡੇ ਮਰਜ਼ੀ ਆਲਮ ਬਣ ਜਾਓ ਜਿੱਡੇ ਵੱਡੇ ਮਰਜ਼ੀ ਅਦਾਕਾਰ ਬਣ ਜਾਓ ਪਰ ਕਦੇ ਵੀ ਵੱਡਾ ਹੋ ਕੇ ਨਾ ਉਸਤਾਦ ਨੂੰ ਉਂਗਲਾਂ ਦੇ ਉਸਤਾਦ ਨੂੰ ਟੀਚਰਾਂ ਨਹੀਂ ਕਰਨੀਆਂ ਚਾਹੀਦੀਆਂ ਕਾਮਯਾਬ ਉਹ ਹੀ ਬੰਦਾ ਹੁੰਦਾ ਜਿਹੜਾ ਉਸਤਾਦਾਂ ਦੀ ਕਦਰ ਕਰਦਾ ਹੈ ਉਸਤਾਦਾਂ ਦੀ ਇੱਜ਼ਤ ਕਰਦਾ ਹੈ ਤੇ ਜਿਹੜਾ ਬੰਦਾ ਉਸਤਾਦਾਂ ਦੀ ਨਾਫਰਮਾਨੀ ਕਰਦਾ ਨਾ ਉਹ ਬੰਦਾ ਆਪਣੀ ਪੂਰੀ ਜ਼ਿੰਦਗੀ ਕਦੇ ਕਾਮਯਾਬ ਨਹੀਂ ਹੋ ਸਕਦਾ ਬਾਕੀ ਜਿਨ੍ਹਾਂ ਨੂੰ ਸਾਡੀ ਗੱਲ ਚੰਗੀ ਲੱਗੀ ਹੈ ਉਹ ਕਮੈਂਟ ਵਿੱਚ ਦੱਸ ਕੇ لازਮੀ ਜਾਇਓ ਤੇ ਬਾਕੀ ਸਾਰੇ ਵੀ ਰੱਖਦੇ ਰਹੋ ਵਸਦੇ ਰਹੋ ਅੱਲਾਹ ਬਾਗ ਸਾਰਿਆਂ ਨੂੰ ਸਲਾਮਤ ਰੱਖੇ